UK ਸਰਕਾਰ ਨੇ ਜੋ ETA introduce ਕੀਤਾ ਸੀ, ਉਸ ਦਾ ਪੋਰਟਲ ਅੱਜ ਤੋਂ ਓਪਨ ਹੈ। ਨਵੰਬਰ ਦੀ 27 ਤਰੀਕ ਸੰਨ 2024, ਅੱਜ ਅਮਰੀਕਨ, ਕੈਨੇਡੀਅਨ ਤੇ ਆਸਟ੍ਰੇਲੀਅਨ ਪਾਸਪੋਰਟ ਹੋਲਡਰਸ ਨੇ ਜਿਹੜੇ, ਉਹਨਾਂ ਵਾਸਤੇ ਇਹ ਪੋਰਟਲ ਓਪਨ ਕੀਤਾ ਗਿਆ ਕਿ ਅੱਜ ਤੋਂ ਤੁਸੀਂ UK ਦੇ ਲਈ ETA apply ਕਰ ਸਕਦੇ ਹੋ। ਅਮਰੀਕਨ, ਕੈਨੇਡੀਅਨ ਤੇ ਨਾਲ ਆਸਟ੍ਰੇਲੀਅਨ ਜਿਹੜੇ ਪਾਸਪੋਰਟ ਹੋਲਡਰ ਨੇ, ਆਲਮੋਸਟ 6 ਮਿਲੀਅਨ ਜਿਹੜੇ ਪੈਸੇਂਜਰ ਨੇ, ਉਹ UK ਤੋਂ ਹੋ ਕੇ ਗੁਜ਼ਰਦੇ ਨੇ ਇੱਕ ਸਾਲ ਦੇ ਵਿੱਚ। From today, all the eligible non-European visitor ਹੈ ਜਿਹੜੇ, ਉਹਨਾਂ ਨੂੰ ETA apply ਜਿਹੜੇ ਨੇ ਉਹ ਕਰ ਸਕਦੇ ਨੇ। ਜਨਵਰੀ 8, 2025 ਤੋਂ ਜੇ ਤੁਸੀਂ UK visit ਕਰਨ ਦੀ ਸੋਚ ਰਹੇ ਹੋ, ਚਾਹੇ ਤੁਸੀਂ ਉੱਥੇ ਐਜ਼ ਅ ਵਿਜ਼ਿਟਰ ਜਾ ਰਹੇ ਹੋ, ਚਾਹੇ ਤੁਸੀਂ ਉੱਥੋਂ ਟ੍ਰਾਂਜ਼ਿਟ ਹੋ ਕੇ ਜਾ ਰਹੇ ਹੋ, ਤੁਹਾਨੂੰ ETA ਦੀ ਜ਼ਰੂਰਤ ਹੋਏਗੀ। ਨੈਕਸਟ ਈਅਰ ਯੂਰਪੀਅਨ ਜਿਹੜੇ ਪਾਸਪੋਰਟ ਹੋਲਡਰਸ ਨੇ, ਉਹਨਾਂ ਲਈ ਵੀ ETA ਜਿਹੜਾ ਹੈਗਾ ਉਹ ਇੰਟਰੋਡਿਊਸ ਕੀਤਾ ਗਿਆ। ਮਾਰਚ ਦੀ 5 ਤਰੀਕ 2025 ਤੋਂ ਯੂਰਪੀਅਨ ਪਾਸਪੋਰਟ ਹੋਲਡਰਸ ਦੇ ਲਈ ਵੀ ETA ਦਾ ਪੋਰਟਲ ਅਵੇਲੇਬਲ ਹੋਏਗਾ ਤੇ ਜੇ ਯੂਰਪੀਅਨ ਪਾਸਪੋਰਟ ਹੋਲਡਰ ਨੇ ਜਿਹੜਾ UK ਜਾਣਾ ਹੈ ਇਨ April, ਤਾਂ ਉਹਨਾਂ ਨੂੰ ETA must ਹੈ। ਸੋ ਜੇ ਸਿੰਪਲ ਲਫ਼ਜ਼ਾਂ ਦੇ ਵਿੱਚ ਗੱਲ ਕੀਤੀ ਜਾਵੇ, ਨੈਕਸਟ ਈਅਰ ਇਨ 2025 ਅਪ੍ਰੈਲ ਦੇ ਵਿੱਚ ਸਾਰੀ ਦੁਨੀਆ ਦੇ ਜਿਹੜੇ ਵੀ ਪਾਸਪੋਰਟ ਹੋਲਡਰ ਨੇ, ਜਿਨ੍ਹਾਂ ਦਾ ਕਿ UK ਦੇ ਵਿੱਚ ਵੀਜ਼ਾ ਫ੍ਰੀ ਐਂਟਰੀ ਸੀ, they need ETA। ਹਾਂ, ਜੇ ਤੁਹਾਡੇ ਕੋਲੇ ਯੂਨਾਈਟਿਡ ਕਿੰਗਡਮ ਦਾ ਇਮੀਗ੍ਰੇਸ਼ਨ ਸਟੇਟਸ ਹੈ ਤਾਂ ਤੁਹਾਨੂੰ ETA ਦੀ ਜ਼ਰੂਰਤ ਨਹੀਂ ਹੈ। 2023 ਦੇ ਵਿੱਚ US, Canada ਤੇ ਆਸਟ੍ਰੇਲੀਆ ਤੋਂ ਤਕਰੀਬਨ 8.8 ਬਿਲੀਅਨ ਪਾਉਂਡਸ ਜਿਹੜੇ ਨੇ ਉਹ UK ਦੀ ਇਕਨੋਮੀ ਦੇ ਵਿੱਚ ਆਏ ਸੀ। UK ਨਹੀਂ ਚਾਹੁੰਦਾ ਹੈਗਾ ਕਿ ਜਿਹੜੇ ਵਿਜ਼ਿਟਰ ਨੇ ਉਹ ਘਟਣ, ਲੇਕਿਨ ਉਹ ਕਹਿੰਦੇ ਅਸੀਂ ਵਿਜ਼ਿਟਰ ਲੂਜ਼ ਨਹੀਂ ਕਰਨਾ ਚਾਹੁੰਦੇ, ਬਟ ਅਸੀਂ ਆਪਣੇ ਏਅਰਪੋਰਟ ਨੂੰ ਡਿਜੀਟਲੀ ਜਿਹੜਾ ਹੈ ਤਿਆਰ ਕਰ ਰਹੇ ਹਾਂ। UK ਦੀ ਅਥਾਰਟੀਜ਼ ਦਾ ਮੰਨਣਾ ਇਹ ਹੈ ਕਿ ETA ਜਿਹੜੀ ਹੈ ਇਹਦੇ ਨਾਲ ਸਿਕਿਉਰਿਟੀ ਵਧੇਗੀ, UK ਦੇ ਬਾਰਡਰਸ ਮੋਰ ਸਿਕਿਉਰ ਹੋ ਜਾਣਗੇ। ਸੋ ਇਹ ਐਪ ਅੱਜ ਤੋਂ ਓਪਨ ਹੈ and it's very simple. UK ETA ਤੁਸੀਂ ਇਸ ਦੇ ਉੱਪਰ ਜਾ ਸਕਦੇ ਹੋ ਜਾਂ ਫਿਰ gov.uk ਦੇ ਉੱਪਰ ਵੀ ਜਾ ਸਕਦੇ ਹੋ। ਇਹ ਜਿਹੜਾ ETA ਹੈ 2 ਸਾਲ ਲਈ ਵੈਲਿਡ ਹੋਏਗਾ। ਜੇ ਤੁਹਾਡਾ ਪਾਸਪੋਰਟ 2 ਸਾਲ ਤੋਂ ਪਹਿਲਾਂ ਜਿਹੜਾ ਹੈ ਐਕਸਪਾਇਰ ਹੋ ਰਿਹਾ ਤਾਂ ETA ਵੀ ਉਹਦੇ ਨਾਲ ਹੀ ਐਕਸਪਾਇਰ ਹੋ ਜਾਏਗਾ ਤੇ ਤੁਹਾਨੂੰ ਨਵੇਂ ਪਾਸਪੋਰਟ ਦੇ ਵਿੱਚ ਦੁਬਾਰਾ ਤੋਂ ETA ਜਿਹੜਾ ਹੈ ਉਹ ਅਪਲਾਈ ਕਰਨਾ ਪਏਗਾ। Fees is £10. Minister for Immigration and Citizenship ਸੀਮਾ ਮਲਹੋਤਰਾ, ਉਹਨਾਂ ਦਾ ਕਹਿਣਾ ਇਹ ਹੈ ਜੀ, ETA ਜਦੋਂ ਅਸੀਂ ਲਗਾਇਆ ਹੈਗਾ, ਇਹ ਸਿਗਨੀਫੀਕੈਂਟ ਸਟੈਪ ਹੈ ਫਾਰਵਰਡ। ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿਹੜੇ ਬਾਰਡਰਸ ਨੇ ਉਹ ਡਿਜੀਟਲ ਏਜ ਦੇ ਲਈ ਤਿਆਰ ਰਹਿਣ।